ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਉਸ ਮੇਨ ਸੜਕ ਦੇ ਉੱਤੇ ਪਹਿਲਾ ਪਿੰਡ ਢਿਲਵਾਂ ਕਲਾਂ ਹੈ। ਕੋਟਕਪੂਰੇ ਤੋਂ ਮਸਾਂ ਦੂਰੀ ਜਿਹੜੀ ਉਹ 3 ਤੋਂ 4 ਕਿਲੋਮੀਟਰ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਗਿਣਤੀ ਪਸ਼ੂਆਂ ਦੀ ਕਾਫੀ ਵੀਰ ਕੋਲ ਰੱਖੀ ਵੀ ਹੈ। ਇਹਨਾਂ ਦੇ ਵਿੱਚੋਂ ਅੱਜ ਦੋ ਮੱਝਾਂ ਵੀਰ ਨੇ ਵਿਕਾਊ ਕੀਤੀਆਂ। ਗੱਲਬਾਤ ਦੋਨਾਂ ਬਾਰੇ ਹੀ ਹੋਊਗੀ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਕਰੀਦੀ ਹੈ ਵੀ ਪਸ਼ੂ ਬਾਰੇ ਜਾਣਕਾਰੀ ਉਹਦਾ ਮਾਲਕ ਆਪ ਦੱਸਦਾ ਹੈ। ਖਰੀਦਣ ਵਾਲੇ ਵੀਰ ਨੂੰ ਪੂਰਾ ਅਧਿਕਾਰ ਹੈ ਵੀ ਉਹ ਆਪਦੀ ਸਮਝ ਨਾਲ ਪਸ਼ੂ ਖਰੀਦੇ। ਰੇਟ ਇਹਨਾਂ ਦੋਨਾਂ ਮੱਝਾਂ ਦੇ ਫੋਨ ਦੇ ਉੱਤੇ ਰੱਖੇ ਜਾਣੇ, ਕਿਉਂਕਿ ਜਦੋਂ ਕਿਸੇ ਘਰੇ ਪਸ਼ੂ ਪਾਲਣ ਵਾਲੇ ਵੀਰ ਕੋਲੋਂ ਵੀਡੀਓ ਬਣਾਈ ਦੀ ਹੈ, ਜੇ ਮੁੱਲ ਵੱਧ ਮੰਗਿਆ ਜਾਵੇ ਫਿਰ ਫੋਨ ਘੱਟ ਆਉਂਦੇ ਆ, ਜੇ ਘੱਟ ਰੱਖਿਆ ਜਾਵੇ ਤਾਂ ਉਸ ਭਰਾ ਦੀ ਸਾਲ ਦੀ 2 ਸਾਲ ਦੀ ਮਿਹਨਤ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਦੋਨਾਂ ਬਾਰੇ ਗੱਲਬਾਤ ਕਰਾਂਗੇ। ਲਾਸਟ ਤੱਕ ਵੀਡੀਓ ਤੁਸੀਂ ਦੇਖਦੇ ਰਹੋ। ਪਹਿਲਾਂ ਸ਼ੁਰੂਆਤ ਕਰਦੇ ਹਾਂ ਇਸ ਮੱਝ ਤੋਂ, ਉਸ ਤੋਂ ਬਾਅਦ ਚ ਦੂਜੀ ਮੱਝ ਤੁਹਾਨੂੰ ਦਿਖਾ ਦੂੰਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਖੁਸ਼ਵਿੰਦਰ ਸਿੰਘ ਬਾਈ।
ਨਾਮ ਆਪਣਾ ਦੱਸ ਦਿਓ ਬਾਈ। ਖੁਸ਼ਵਿੰਦਰ ਬਾਈ, ਅੱਜ ਦੋ ਮੱਝਾਂ ਆਪਾਂ ਵਿਕਾਊ ਕੀਤੀਆਂ।
ਹਾਂਜੀ।
ਘਰ ਦੇ ਆ ਪਸ਼ੂ ਜਾਂ ਖਰੀਦ ਲੈਂਦੇ ਹੋ?
ਨਹੀਂ ਨਹੀਂ, ਘਰ ਦੇ ਹੀ ਆ ਬਾਈ, ਘਰ ਦੇ, ਖੇਤੀਬਾੜੀ ਕਰਦੇ ਆ, ਘਰ ਦੇ ਹੀ ਪਸ਼ੂ।
ਠੀਕ ਹੈ ਬਾਈ, ਕਿੰਨਵਾਂ ਸੂਆ ਪਹਿਲੇ ਨੰਬਰ ਤੇ ਮੱਝ ਨੇ?
ਇਹ ਤੀਜਾ ਸੂਆ ਬਾਈ।
ਅੱਛਾ, ਪਿਛਲੇ ਸੂਏ ਦੁੱਧ ਦਾ ਕਿੰਨਾ ਚੋਇਆ?
ਇਹਨੇ 17.5 17 ਕਿਲੋ ਦੁੱਧ ਦਿੱਤਾ ਬਾਈ।
ਠੀਕ ਹੈ, ਹੁਣ ਦਿਨ ਕਿੰਨੇ ਕੁ ਲਊਗੀ ਸੂਣ ਚ?
4 ਕੁ ਦਿਨ ਕੱਢੂਗੀ ਬਾਈ, 4 3 4 ਦਿਨ ਬਾਈ।
3-4 ਦਿਨ ਲੈ ਸਕਦੀ ਹੈ। ਰੇਟ ਤਾਂ ਆਪਾਂ ਫੋਨ ਤੇ ਹੀ ਤੋਰ ਦਈਏ ਬਾਈ?
ਹਾਂਜੀ, ਰੇਟ ਫੋਨ ਤੇ। ਹਾਂਜੀ ਹਾਂਜੀ।
ਦੋਸਤੋ, ਰੇਟ ਫੋਨ ਤੇ। ਸੂਆ ਤੀਜਾ, 17 17.5 ਕਿਲੋ ਵੀਰ ਕਹਿੰਦਾ ਵੀ ਅਸੀਂ ਦੁੱਧ ਚੋਇਆ ਹੈ। ਦੁੱਧ ਹਰੇਕ ਭਰਾ ਦੀ ਸੇਵਾ ਤੇ ਹੁੰਦਾ ਹੈ, ਵੱਧ ਕਰਕੇ ਸੇਵਾ ਵੱਧ ਵੀ ਚੋਇਆ ਜਾ ਸਕਦਾ, ਘੱਟ ਸੇਵਾ ਰਹਿ ਜੇ ਤਾਂ ਘੱਟ ਵੀ ਜਾਂਦਾ। ਬਾਕੀ ਹਵਾਨੇ ਤੇ ਨਾੜਾਂ ਉਰਲੇ ਪਾਸੇ ਤੁਸੀਂ ਦੇਖੋਗੇ ਬਰੀਕ ਬਰੀਕ ਸੋਹਣੀਆਂ ਦਿਸਦੀਆਂ। ਢਾਂਚਾ ਇਹਦਾ ਤੁਸੀਂ ਦੇਖ ਲਓ। 2-4 ਦਿਨ ਲੈ ਸਕਦੀ ਹੈ, ਪਰ ਇਦਾਂ ਲੱਗਦਾ ਵੀ ਜਿਵੇਂ ਸੂਣ ਦੀ ਤਿਆਰੀ ਜੀ ਹੁੰਦੀ ਹੈ। ਹੋਰ ਦੋਹਾਂ ਦਿਨਾਂ ਚ ਸੂਪੇ, ਰਾਤ ਨੂੰ ਸੂਪੇ, ਕੱਲ ਨੂੰ ਸੂਪੇ। ਭਲੂਣ ਥੋੜੀ ਇੱਕ ਪਾਸੇ ਵੱਧ ਦਿਸਦੀ ਹੈ। ਢਾਂਚਾ ਤੁਸੀਂ ਇਹਦਾ ਤੁਰਦੀ ਤੋਂ ਦੇਖ ਲੈਣਾ ਦੋਸਤੋ। ਥਣਾਂ 'ਚ ਵਿੱਥੀ ਫੁੱਲ ਹੈ ਇਹਦੇ। ਬਾਕੀ ਜੋ ਚੀਜ਼ ਹੈ, ਕਿਉਂਕਿ ਬਾਈ ਆਪ ਹੀ ਦੋਨਾਂ ਮੱਝਾਂ ਨਾਲ ਤੁਰੂਗਾ, ਹਾਈਟ ਦੀ ਜੱਜਮੈਂਟ ਹੋ ਜੂ। ਤੇ ਵੀਰ ਦੀ ਹਾਈਟ ਮੈਨੂੰ ਲੱਗਦਾ ਵੀ 6 ਫੁੱਟ ਵਾਂਗੂ ਆਰਾਮ ਨਾਲ ਹੋਣੀ ਚਾਹੀਦੀ ਹੈ। ਸੋ ਮੱਝ ਦੀ ਜੱਜਮੈਂਟ ਤੁਸੀਂ ਆਪ ਕਰ ਲਿਓ। ਥਣਾਂ 'ਚ ਵਿੱਥੀ ਉਰਲੇ ਪਾਸੇ ਵੀ ਤੁਸੀਂ ਇਹਦੀ ਦੇਖ ਸਕਦੇ ਹੋ। ਮੋੜੀ ਬਾਈ ਇੱਕ ਵਾਰ ਹੋਰ ਇੱਥੋਂ ਹੀ ਘੁਮਾ ਲਾ ਇੱਧਰ ਦੀ। ਸੋ ਹੁਣ ਤਿਆਰੀ ਦੋਸਤੋ ਦੇਖ ਲਓ, ਹਨੇ ਮੱਝ ਕਿਉਂਕਿ ਨੇੜ ਜਦੋਂ ਪਸ਼ੂ ਆ ਜਾਂਦਾ ਉਸ ਤਰ੍ਹਾਂ ਢਿੱਲ ਜੀ ਪਾ ਜਾਂਦਾ। ਜਦੋਂ ਸੂਣ ਲੱਗੂਗੀ ਉਦੋਂ ਸਾਰੇ ਵੱਟ ਵਾਲ ਜਿਹੜੇ ਹਵਾਨੇ ਦੇ ਉਹ ਕੱਢ ਜੂਗੀ, ਕਿਉਂਕਿ ਮੱਝਾਂ ਜਾਂ ਗਾਵਾਂ ਸੂਣ ਲੱਗੀਆਂ ਹਵਾਨਾ ਬਹੁਤ ਬਣਾਉਂਦੀਆਂ ਹੁੰਦੀਆਂ। ਸੋ ਇਹ ਪਹਿਲੇ ਨੰਬਰ ਤੇ ਤੁਸੀਂ ਮੱਝ ਦੇਖੋ, ਰੰਗ ਬੜਾ ਕਾਲਾ ਦੋਸਤੋ ਇਹਦਾ। ਹੁਣ ਭਲੂਣ ਧੁੰਨੀ ਤੇ ਵੀ ਹੈ ਕਿਉਂਕਿ ਸੂਣ ਦੀਆਂ ਤਿਆਰੀਆਂ 'ਚ, ਬਾਕੀ ਬਰੀਕ ਚਮੜੀ ਦੀ ਦੀਂਹਦੀ ਹੈ। ਖੈਰ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ। ਦੂਜੇ ਨੰਬਰ ਤੇ ਜਿਹੜੀ ਮੱਝ ਦਿਖਾਉਣੀ ਹੈ ਦੋਸਤੋ, ਇਹਦੇ ਨਾਲੋਂ ਉਹਦਾ ਕੱਦ ਕਾਠ ਜ਼ਿਆਦਾ ਹੈ, ਬਾਕੀ ਉਹਦੀ ਵੀ ਡਿਟੇਲ ਵੀਰ ਤੋਂ ਪੁੱਛਦੇ ਹਾਂ। ਇਹਦੇ ਹਵਾਨੇ ਤੇ ਨਾੜਾਂ ਦੀ ਗੱਲ ਕੀਤੀ ਸੀ, ਇਧਰੋਂ ਪਹਿਲਾਂ ਥਣਾਂ 'ਚ ਬਿੱਥੀ ਦੇਖਿਓ, ਫਿਰ ਤੁਹਾਨੂੰ ਦੂਜੇ ਪਾਸੋਂ ਬਈ ਇਹਦੀ ਪੂਛ ਫੜਿਓ ਮਾੜੀ ਜੀ। ਸੋ ਥੋੜਾ ਪੂਛ ਫੜ ਕੇ ਤੁਹਾਨੂੰ ਹਵਾਨਾ ਦਿਖਾਉਣਾ। ਭਲੂਣ ਇੱਕ ਪਾਸੇ ਨੂੰ ਕਰ ਗਈ ਕਰਮ ਵਾਲੀ, ਕਿਉਂਕਿ ਨੇੜ ਆ ਸੂਣ ਦੇ। ਸੋ ਜਦੋਂ ਬੱਚੇ ਵਾਸਤੇ ਦਰਦ ਇਹਦਾ ਉੱਠਣਾ ਤਾਂ ਉਦੋਂ ਹੋਰ ਥਣਾਂ ਦੇ ਵਿੱਚ ਜੋਸ਼ ਪਾਊਗੀ। ਇਧਰੋਂ ਤੁਸੀਂ ਥਣਾਂ 'ਚ ਬਿੱਥੀ ਇਹਦੀ ਦੇਖ ਸਕਦੇ ਹੋ। ਠੀਕ ਹੈ ਬਾਈ, ਛੱਡ ਦਿਓ। ਸੋ ਇਹ ਪਹਿਲੇ ਨੰਬਰ ਤੇ। ਜਿਹੜੀ ਦੂਜੇ ਨੰਬਰ ਤੇ ਮੱਝ ਆ ਬਾਈ, ਇਹ ਕਿੰਨਵਾਂ ਸੂਆ?
ਇਹ ਬਾਈ ਜੀ ਇਹ ਵੀ ਤੀਜਾ ਸੂਆ ਹੀ ਹੈ ਜੀ।
ਠੀਕ ਹੈ, ਇਹ ਕਿੰਨੇ ਕੁ ਦਿਨ ਲਊਗੀ ਸੂਣ ਚ ਹਜੇ?
ਇਹ ਲੈ ਜੂਗੀ ਬਾਈ 5-6 ਦਿਨ ਹੀ ਲੈ, 6 ਦਿਨ ਲੈ ਜੂਗੀ।
ਠੀਕ ਹੈ, ਇਹਦਾ ਦੁੱਧ ਕਿੰਨਾ ਕੁ ਚੋਂਦੇ ਰਹੇ?
ਇਹਦਾ ਆਪਾਂ 18 18.5 ਕਿਲੋ ਚੋਇਆ।
ਠੀਕ ਹੈ, ਤੋਰ ਕੇ ਬਈ ਇਹਨੂੰ। ਦੋਸਤੋ ਦੁੱਧ ਚੰਗਾ ਚੋਇਆ ਵੀਰ ਨੇ, ਪਰ ਮੈਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ ਵੀ ਦੁੱਧ ਹਮੇਸ਼ਾ ਤੁਸੀਂ ਜਿਹਨੇ ਪੈਸੇ ਇਨਵੈਸਟ ਕਰਨੇ ਉਹਨੇ ਵੀ ਸਮਝਣਾ ਹੁੰਦਾ ਵੀ ਉਹ ਕਿੰਨਾ ਕੁ ਉਸ ਪਸ਼ੂ ਤੋਂ ਲੈ ਸਕਦਾ। ਹਵਾਨੇ ਦਾ ਰੁੱਖ ਚੰਗਾ ਦਿੰਦਾ।
ਇਧਰ ਸੋਟੀ ਚੱਕ ਲਿਓ, ਭੱਜੂਗੀ।
ਸੋ ਦੋਸਤੋ ਚੰਗਾ ਕੱਦ ਕਾਠ ਆ ਮੱਝ ਦਾ, ਚੰਗੀ ਲੰਬਾਈ ਹੈ, ਥਣ ਵੀ ਸੋਹਣਾ, ਥਣਾਂ 'ਚ ਬਿੱਥੀ ਵੀ ਚੰਗੀ ਹੈ। ਪਾਸ ਕੋਲੋਂ ਕਰਿਓ। ਹੁਣ ਤੁਸੀਂ ਇਸ ਤਰੀਕੇ ਨਾਲ ਇਹਦਾ ਢਾਂਚਾ ਦੇਖੋ। ਇੱਕ ਵਾਰਾਂ ਫੇਰ ਕੋਸ਼ਿਸ਼ ਕਰਾਂਗੇ ਗੇੜਾ ਜਾਂ ਕਢਾਉਣ ਦੀ ਆਪਾਂ, ਤਾਂ ਕਿ ਪਸ਼ੂ ਕਲੀਅਰ ਜਾਂ ਸਮਝ ਆ ਜੇ ਫੇਰ ਤੁਹਾਨੂੰ। ਵੀਰੇ ਫੇਰ ਮੋੜ ਲਈ ਇੱਕ ਵਾਰ। ਸੋ ਇਸ ਤਰ੍ਹਾਂ ਦੇ ਇਹਦੇ ਸਿੰਗ ਹੈ। ਇਧਰੋਂ ਵੀ ਤੁਸੀਂ ਥਣ ਦੇਖ ਲਓ ਇਹਦੇ, ਬਾਕੀ ਨੇੜੇ ਤੋਂ ਤੁਹਾਨੂੰ ਥਣ ਦਿਖਾ ਦਿੰਦਾ। ਸੋ ਇਹ ਦੋਸਤੋ ਮੱਝ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਮੋੜ ਲਾ ਵੀਰੇ ਵਾਪਸ। ਸੋ ਇਹ ਦੋ ਹੀ ਮੱਝਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਦਿਖਾਉਣੀਆਂ ਸੀ, ਦੋਨੇ ਹੀ ਦਿਖਾਤੀਆਂ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਢਿੱਲਵਾਂ ਕਲਾਂ ਪਿੰਡ ਹੈ, ਆ ਕੇ ਤੁਸੀਂ ਤਸੱਲੀ ਕਰਿਓ। ਸੋ ਦੋਸਤੋ ਇਹ ਦੋਨੇ ਮੱਝਾਂ ਸੀਗੀਆਂ, ਤੁਹਾਨੂੰ ਦੋਨੇ ਹੀ ਤੋਰ ਕੇ ਦਿਖਾਈਆਂ। ਬਾਈ ਪੂਛ ਫੜਿਓ ਇਹਦੀ ਵੀ। ਸੋ ਇਹਦੀ ਵੀ ਇੱਕ ਵਾਰ ਪੂਛ ਫੜ ਕੇ ਹਵਾਨਾ ਤੁਹਾਨੂੰ ਇਵੇਂ ਵੀ ਕਨਫਰਮ ਕਰਾ ਦਿੰਦਾ। ਆਸੇ ਪਾਸੇ ਨੂੰ ਜਾਊ ਤਾਂ ਹਵਾਨਾ ਤੁਸੀਂ ਇੱਕ ਵਾਰ ਦੇਖ ਲਿਓ। ਠੀਕ ਹੈ ਬਾਈ, ਛੱਡ ਦਿਓ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।